ਕਹਿੰਦੇ ਵੀ ਲੋਕ ਜਿਹੜੇ ਆ ਸਨੀ ਦਿਓਲ ਵਾਲੇ ਮਾਮਲੇ ਤੋਂ ਹੀ ਬੜਾ ਜ਼ਿਆਦਾ ਦੁਖੀ ਨੇ, ਵੀ ਕਿਤੇ ਐ ਨਾ ਹੋਵੇ ਵੀ ਚੰਨੀ ਸਾਹਿਬ ਵੀ ਬਾਰ-ਬਾਰ ਰਹਿਣ ਤੇ ਜਲੰਧਰ ਦੇ ਲੋਕ ਲੱਭਣ।
ਮੈਂ ਪਹਿਲੀ ਗੱਲ ਤਾਂ ਸਨੀ ਦਿਓਲ ਨਹੀਂ ਹੈ, ਨਾ ਮੈਂ ਕੋਈ ਐਕਟਰ ਹੈ। ਇਹ ਕੋਈ ਨਾ ਮੇਰਾ ਪਹਿਲਾ ਇਲੈਕਸ਼ਨ ਹੈ, ਨਾ ਆਖਰੀ ਹੈ। ਤੇ ਜੇ ਮੈਂ ਲੋਕਾਂ ਨਾਲ ਧੋਖਾ ਕਰਾਂਗਾ ਤਾਂ ਲੋਕ ਅੱਗੇ ਨੂੰ ਮੂੰਹ ਨਹੀਂ ਲਾਉਣਗੇ, ਜਿਸ ਤਰ੍ਹਾਂ ਅੱਜ ਰਿੰਕੂ ਨੂੰ ਨਹੀਂ ਲਾ ਰਹੇ, ਜਿਸ ਤਰ੍ਹਾਂ ਅੱਜ ਬਾਕੀ ਕੈਂਡੀਡੇਟਾਂ ਨੂੰ ਨਹੀਂ ਲਾ ਰਹੇ। ਮੈਂ ਜਿੱਥੇ ਤੁਸੀਂ ਬੈਠੇ ਹੋ, ਇਹ ਘਰ ਮੈਂ ਲੈ ਲਿਆ ਤੇ ਮੈਂ ਜਲੰਧਰ ਦੇ ਵਿੱਚ ਹੀ ਰਹਿਣਾ, ਜਲੰਧਰ ਦੇ ਲੋਕਾਂ ਦੀ ਹੀ ਸੇਵਾ ਕਰਨੀ ਹੈ। ਜੇ ਜਦ ਮੈਨੂੰ ਜਿੱਤੋਂ ਲੋਕ ਜਿਤਾਣਗੇ ਤਾਂ ਮੈਂ ਕਿਉਂ ਜਾਵਾਂਗਾ? ਮੈਂ ਸੇਵਾ ਕਰਾਂਗਾ।
ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ ਨੋਮੀਨੇਸ਼ਨ ਵਾਲੇ ਦਿਨ ਦੀ, ਉਹਨੂੰ ਲੈ ਕੇ ਡਾਕਟਰ ਨਵਜੋਤ ਦਹੀਆ ਉਹਨਾਂ ਨੇ ਕੰਪਲੇਂਟ ਵੀ ਦਿੱਤੀ ਹੈ। ਲੱਗਦਾ ਵੀ ਵਿਰੋਧੀ ਤੁਹਾਡਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਵਿਰੋਧੀ ਧਿਰਾਂ ਦੇ ਨਾਮ ਖਾਸ ਤੌਰ ਤੇ ਉਹਨਾਂ ਨੇ ਕੰਪਲੇਂਟ ਦੇ ਵਿੱਚ ਦਾਖਲ ਕੀਤੇ।
ਇਹ ਝੂਠ ਦਾ ਸਹਾਰਾ ਲੈ ਕੇ ਆ ਸੋਸ਼ਲ ਮੀਡੀਆ ਤੇ ਸਾਡੀ ਵੀਡੀਓਜ਼ ਨੂੰ ਗਲਤ ਤਰੀਕੇ ਨਾਲ ਪੇਸ਼ ਕਰਕੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ, ਲੇਕਿਨ ਇਹ ਇਲੈਕਸ਼ਨ ਦੇ ਵਿੱਚ ਕਰ ਰਹੇ ਹੈ ਤਾਂ ਲੋਕ ਸਮਝਦੇ ਵੀ ਹੈ ਕਿ ਇਹ ਗਲਤ ਕਰ ਰਹੇ ਹੈ, ਔਰ ਆਖਰ ਨੂੰ ਇਹਨਾਂ ਦੇ ਮੂੰਹ ਤੇ ਚਪੇੜ ਵੱਜਦੀ ਹੈ ਮੁੜ ਕੇ ਆ ਕੇ।
ਸਤਿ ਸ਼੍ਰੀ ਅਕਾਲ ਜੀ, ਦ ਨਿਊਜ਼ 7 ਇੰਡੀਆ ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ। ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਤਿਆਰ ਬਰ ਤਿਆਰ ਨੇ ਪੂਰੀ ਤਰ੍ਹਾਂ, ਨੋਮੀਨੇਸ਼ਨ ਫਾਈਲ ਕਰ ਚੁੱਕੇ ਨੇ ਉਮੀਦਵਾਰ ਤੇ ਤੁਹਾਨੂੰ ਦੱਸ ਦਈਏ ਲਗਾਤਾਰ ਜੋਰਾਂ ਸ਼ੋਰਾਂ ਤੇ ਚੋਣ ਪ੍ਰਚਾਰ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਵੱਖ-ਵੱਖ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਉਮੀਦਵਾਰ ਨਜ਼ਰ ਆ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸਾਬਕਾ ਮੁੱਖ ਮੰਤਰੀ Charanjit Singh Channi, ਜੋ ਕਿ ਕਾਂਗਰਸ ਦੇ ਵਜੋਂ ਉਮੀਦਵਾਰ ਨੇ। ਗੱਲਬਾਤ ਕਰਦੇ ਹਾਂ। ਨੋਮੀਨੇਸ਼ਨ ਫਾਈਲ ਕਰਤੀ ਹੈ ਜੀ, ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ?
ਬਹੁਤ ਅੱਛਾ ਰੁਝਾਨ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ ਤੇ ਵੱਡੀ ਗਿਣਤੀ ਤੇ ਲੋਕ ਸਾਡੇ ਨਾਲ ਆ ਰਹੇ ਹੈ। ਬਹੁਤ ਸਾਰੇ ਦੂਸਰੀਆਂ ਪਾਰਟੀਆਂ ਛੱਡ ਛੱਡ ਕੇ ਹਰ ਰੋਜ਼ ਜੁਆਇਨ ਕਰ ਰਹੇ। ਉਸ ਤੋਂ ਲੱਗ ਰਿਹਾ ਕਿ ਬਹੁਤ ਵੱਡੇ ਮਾਰਜਨ ਨਾਲ ਅਸੀਂ ਅੱਗੇ ਜਾ ਰਹੇ ਹਾਂ।
ਚੰਨੀ ਸਾਹਿਬ, ਲੋਕ ਜਿੱਥੇ ਵੀ ਤੁਸੀਂ ਜਾਂਦੇ ਹੋ, ਲੋਕ ਹਮੇਸ਼ਾ ਇੱਕ ਹੀ ਗੱਲ ਕਹਿੰਦੇ ਨੇ, ਕਹਿੰਦੇ ਜਿੱਤੇ ਹੋਏ ਕੈਂਡੀਡੇਟ ਨੇ, ਉਹਨੇ ਤੇ ਤੁਹਾਨੂੰ ਐਮਪੀ ਮੰਨ ਲਿਆ ਲੋਕਾਂ ਨੇ।
ਇਹ ਲੋਕਾਂ ਦਾ ਪਿਆਰ ਹੈ ਜੀ, ਔਰ ਮੈਨੂੰ ਲੱਗਦਾ ਕਿ ਅਸੀਂ ਅੱਛਾ ਕੰਮ ਕਰ ਰਹੇ ਹਾਂ ਤੇ ਲੋਕ ਪਸੰਦ ਕਰ ਰਹੇ ਤੇ ਉਸ ਪਸੰਦ ਕਰਕੇ ਲੋਕ ਇਸ ਤਰ੍ਹਾਂ ਬੋਲਦੇ। ਜੇ ਤੁਹਾਨੂੰ ਇੱਦਾਂ ਲੋਕਾਂ ਨੇ ਕਿਹਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ।
ਅੱਛਾ, ਵਿਰੋਧੀ ਤਾਂ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਚੰਨੀ ਸਾਹਿਬ ਬਾਹਰੋਂ ਆਏ ਨੇ ਤੇ ਉਹਦਾ ਕੋਈ ਨਾ ਕੋਈ ਨੁਕਸਾਨ ਵੀ ਜਿਹੜਾ ਉਹਨਾਂ ਨੂੰ ਝੱਲਣਾ ਪੈ ਸਕਦਾ ਨੇ। ਕਹਿੰਦੇ ਵੀ ਲੋਕ ਜਿਹੜੇ ਆ ਸਨੀ ਦਿਓਲ ਵਾਲੇ ਮਾਮਲੇ ਤੋਂ ਹੀ ਬੜਾ ਜ਼ਿਆਦਾ ਦੁਖੀ ਨੇ, ਵੀ ਕਿਤੇ ਐ ਨਾ ਹੋਵੇ ਵੀ ਚੰਨੀ ਸਾਹਿਬ ਵੀ ਬਾਰ-ਬਾਰ ਰਹਿਣ ਤੇ ਜਲੰਧਰ ਦੇ ਲੋਕ ਲੱਭਣ।
ਮੈਂ ਪਹਿਲੀ ਗੱਲ ਤਾਂ ਸਨੀ ਦਿਓਲ ਨਹੀਂ ਹੈ, ਨਾ ਮੈਂ ਕੋਈ ਐਕਟਰ ਹੈ। ਮੈਂ ਅੱਜ ਤੋਂ ਨਹੀਂ, ਮਤਲਬ ਸਕੂਲ ਟਾਈਮ ਤੋਂ ਇਸ ਕੰਮ 'ਚ ਚੋਣਾਂ ਲੜਦਾ ਅਤੇ ਲੋਕਾਂ ਦੇ ਕੰਮ ਕਰਦਾ। ਮੈਂ ਆਪਣੇ ਆਪ ਨੂੰ ਇੱਕ ਸਮਾਜ ਸੇਵੀ ਦੀ ਤਰ੍ਹਾਂ ਦੇਖਦਾ। ਮੈਂ ਜੇ ਅੱਜ ਇਹ ਕੋਈ ਨਾ ਮੇਰਾ ਪਹਿਲਾ ਇਲੈਕਸ਼ਨ ਹੈ, ਨਾ ਆਖਰੀ ਹੈ, ਅਤੇ ਜੇ ਮੈਂ ਲੋਕਾਂ ਨਾਲ ਧੋਖਾ ਕਰਾਂਗਾ ਤਾਂ ਲੋਕ ਅੱਗੇ ਨੂੰ ਮੂੰਹ ਨਹੀਂ ਲਾਉਣਗੇ, ਜਿਸ ਤਰ੍ਹਾਂ ਅੱਜ ਰਿੰਕੂ ਨੂੰ ਨਹੀਂ ਲਾ ਰਹੇ, ਜਿਸ ਤਰ੍ਹਾਂ ਅੱਜ ਬਾਕੀ ਕੈਂਡੀਡੇਟਾਂ ਨੂੰ ਨਹੀਂ ਲਾ ਰਹੇ। ਮੈਂ ਜਿੱਥੇ ਤੁਸੀਂ ਬੈਠੇ ਹੋ, ਇਹ ਘਰ ਮੈਂ ਲੈ ਲਿਆ ਅਤੇ ਮੈਂ ਜਲੰਧਰ ਦੇ ਵਿੱਚ ਹੀ ਰਹਿਣਾ, ਜਲੰਧਰ ਦੇ ਲੋਕਾਂ ਦੀ ਹੀ ਸੇਵਾ ਕਰਨੀ ਹੈ। ਜੇ ਤਾਂ ਜਦ ਮੈਨੂੰ ਜਿੱਥੋਂ ਲੋਕ ਜਿਤਾਉਣਗੇ ਤਾਂ ਮੈਂ ਕਿਉਂ ਜਾਵਾਂਗਾ? ਮੈਂ ਸੇਵਾ ਕਰਾਂਗਾ ਲੋਕਾਂ ਦੀ।
ਜਦੋਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਕਿਹੜੇ ਮੁੱਦੇ ਨੇ ਜਲੰਧਰ ਦੇ ਲੋਕ ਜਿਹੜੇ ਖਾਸ ਤੌਰ ਦੇ ਉੱਤੇ ਤੁਹਾਨੂੰ ਦੱਸਦੇ ਨੇ ਕਿ ਚੰਨੀ ਸਾਹਿਬ, ਸਾਡੇ ਇਹ ਮਸਲੇ ਜਿਹੜੇ ਹੱਲ ਕਰਵਾ ਦਿਓ?
ਸਭ ਤੋਂ ਬੜੀ ਇੱਥੇ ਇਸ਼ੂ ਨਸ਼ਿਆਂ ਦਾ ਹੈ। ਲੋਕ ਨਸ਼ਿਆਂ ਤੋਂ ਬਹੁਤ ਤੰਗ ਆਏ ਹੋਏ ਹੈ ਅਤੇ ਦੂਸਰਾ ਲਾਅ ਐਂਡ ਆਰਡਰ the situation ਇੰਨੀ ਮਾੜੀ ਹੈ ਕਿ ਰੋਜ਼ ਕੋਈ ਨਾ ਕੋਈ ਵਾਰਦਾਤ ਹੋ ਜਾਂਦੀ ਹੈ। ਕੋਈ ਪੈਟਰੋਲ ਪੰਪ ਲੁੱਟ ਹੋ ਜਾਂਦਾ ਹੈ, ਕੋਈ ਗੋਲੀ ਮਾਰ ਕੇ ਚਲੇ ਜਾਂਦਾ ਹੈ, ਕੋਈ ਲੜਾਈ ਹੋ ਜਾਂਦੀ ਹੈ, ਕੋਈ ਲੁੱਟ ਖੋਹ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ, ਉਹਨਾਂ ਨੇ ਲੋਕਾਂ ਨੂੰ ਬੜੇ ਪਰੇਸ਼ਾਨ ਕੀਤਾ ਹੋਇਆ। ਲਾਅ ਐਂਡ ਆਰਡਰ ਹੈ ਜਿਹੜਾ, ਉਹ ਮੌਜੂਦਾ ਸਰਕਾਰ ਨੇ ਇੰਪਲੀਮੈਂਟ ਕਰਨਾ ਹੁੰਦਾ। ਜਿਹੜੇ ਸਰਕਾਰ ਦੇ ਇੱਥੇ ਨੁਮਾਇੰਦੇ ਰਹੇ ਹੈ, ਉਹਨਾਂ ਨੇ ਹੀ ਇੱਥੇ ਕੰਮ ਖਰਾਬ ਕੀਤਾ, ਉਹਨਾਂ ਨੇ ਹੀ ਨਸ਼ੇ ਫੈਲਾਏ, ਉਹੀ ਲਾਟਰੀ ਚਲਾਉਂਦੇ, ਉਹੀ ਦੜਾ ਸੱਟਾ ਚਲਾਉਂਦੇ, ਉਹੀ ਸਾਰੇ ਮਾੜੇ ਕੰਮ ਕਰਦੇ। ਸੋ ਉਹਦੇ ਕਰਕੇ ਇੱਥੇ ਜਿਹੜੀ ਅਰਾਜਕਤਾ ਫੈਲੀ ਹੋਈ ਹੈ, ਮੈਂ ਇਸ ਚੀਜ਼ ਨੂੰ ਠੀਕ ਕਰਨਾ ਹੈ।
ਅੱਛਾ, ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ ਨੋਮੀਨੇਸ਼ਨ ਵਾਲੇ ਦਿਨ ਦੀ, ਉਹਨੂੰ ਲੈ ਕੇ ਡਾਕਟਰ ਨਵਜੋਤ ਦਹੀਆ ਹੋਣਾਂ ਨੇ ਕੰਪਲੇਂਟ ਵੀ ਦਿੱਤੀ ਹੈ। ਲੱਗਦਾ ਵੀ ਵਿਰੋਧੀ ਤੁਹਾਡਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਵਿਰੋਧੀ ਧਿਰਾਂ ਦੇ ਨਾਮ ਖਾਸ ਤੌਰ ਤੇ ਉਹਨਾਂ ਨੇ ਕੰਪਲੇਂਟ ਦੇ ਵਿੱਚ ਦਾਖਲ ਕੀਤੇ ਨੇ?
ਇਹ ਝੂਠ ਦਾ ਸਹਾਰਾ ਲੈ ਕੇ ਜਾਂ ਸੋਸ਼ਲ ਮੀਡੀਆ 'ਤੇ ਸਾਡੀ ਵੀਡੀਓਜ਼ ਨੂੰ ਗਲਤ ਤਰੀਕੇ ਨਾਲ ਪੇਸ਼ ਕਰਕੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ, ਲੇਕਿਨ ਇਹ ਇਲੈਕਸ਼ਨ ਦੇ ਵਿੱਚ ਕਰ ਰਹੇ ਹੈ ਤਾਂ ਲੋਕ ਸਮਝਦੇ ਵੀ ਹੈ ਕਿ ਇਹ ਗਲਤ ਕਰ ਰਹੇ ਹੈ, ਪਰ ਆਖਰ ਨੂੰ ਇਹਨਾਂ ਦੇ ਮੂੰਹ 'ਤੇ ਚਪੇੜ ਵੱਜਦੀ ਹੈ ਮੁੜ ਕੇ ਆ ਕੇ, ਤਾਂ ਉਹ ਵੀ ਉਸੇ ਤਰ੍ਹਾਂ ਹੋਇਆ।
ਤੇ ਹੁਣ ਕਿਵੇਂ ਦੇਖਦੇ ਹੋ, ਸਿਆਸਤ ਜਿਹੜੀ ਹੈ ਕਿੱਧਰ ਨੂੰ ਜਾ ਰਹੀ ਹੈ? ਲੋਕਾਂ ਦਾ ਝੁਕਾਅ ਤੁਹਾਡੇ ਵੱਲ ਹੈ ਜਾਂ ਫਿਰ ਲੱਗਦਾ ਵੀ ਲੋਕ ਜਿਹੜੇ ਨੇ ਆਪਣੇ ਜਲੰਧਰ ਦੇ ਹੀ ਕਿਸੇ ਕੈਂਡੀਡੇਟ ਨੂੰ ਪਸੰਦ ਕਰਨਗੇ?
ਤੁਸੀਂ ਪਹਿਲਾਂ ਹੀ ਕਹਿ ਚੁੱਕੇ ਹੈ ਕਿ ਲੋਕ ਤੁਹਾਨੂੰ ਪਸੰਦ ਕਰਦੇ, ਤੁਹਾਡੀ ਆਬਜ਼ਰਵੇਸ਼ਨ ਹੈ।
ਬਿਲਕੁਲ।
ਜੇ ਆਬਜ਼ਰਵੇਸ਼ਨ ਹੈ ਤਾਂ ਫਿਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਤੇ ਜਦੋਂ ਲੋਕਾਂ ਦੇ ਵਿੱਚ ਤੁਸੀਂ ਜਾਂਦੇ ਹੋ, ਲੋਕੀ ਕਹਿੰਦੇ ਵੀ ਚੰਨੀ ਚੰਨੀ ਹੋਈ ਪਈ ਹੈ, ਕਿਤੇ ਗੁਲਾਬ ਦੇ ਫੁੱਲਾਂ ਦੀ ਵਰਖਾ ਹੁੰਦੀ ਹੈ, ਕਿਤੇ ਲੋਕ ਕਬੂਤਰ ਤੁਹਾਡੇ ਤੋਂ ਉਡਾਉਂਦੇ ਨੇ, ਹਨਾ? ਜੋ ਲੋਕ ਤੁਹਾਡੇ ਲਈ ਇਹ ਸਭ ਕਰਦੇ ਨੇ, ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੈ, ਕਿਵੇਂ ਦੀ ਮਨ ਦੇ ਅੰਦਰ ਦੀ ਫੀਲਿੰਗ ਰਹਿੰਦੀ ਹੈ ਜੀ?
ਮੈਂ ਲੋਕਾਂ ਦਾ ਅਤੇ ਪਰਮਾਤਮਾ ਦਾ ਫਿਰ ਸ਼ੁਕਰਾਨਾ ਕਰਦਾ ਹਾਂ ਕਿ ਪਰਮਾਤਮਾ, ਮੈਂ ਆਪਣੇ ਮਾਂ ਬਾਪ ਨੂੰ ਯਾਦ ਕਰਦਾ ਕਿ ਤੁਹਾਡੀ ਕਿਰਪਾ ਦੇ ਨਾਲ ਇਸ ਤਰੀਕੇ ਦੇ ਨਾਲ ਲੋਕ ਮੈਨੂੰ ਪਿਆਰ ਕਰਦੇ ਔਰ ਮੈਨੂੰ ਚੰਗਾ ਲੱਗਦਾ।
ਇੱਕ ਵੱਡਾ ਸਵਾਲ ਹੈ ਜੀ, ਜਦੋਂ ਤੁਸੀਂ ਨੋਮੀਨੇਸ਼ਨ ਫਿਲ ਕਰਨ ਗਏ ਤਾਂ ਸੰਵਿਧਾਨ ਨਾਲ ਕੈਰੀ ਕੀਤਾ ਹੋਇਆ ਸੀ ਕਿ ਮਤਲਬ ਸੰਵਿਧਾਨ ਕੋਲ ਰੱਖਣ ਦਾ ਕਾਰਨ ਕੀ ਸੀ, ਕਿ ਉਸ ਸਿਧਾਂਤਾਂ ਨੂੰ ਯਾਦ ਰੱਖਣਾ ਹਮੇਸ਼ਾ, ਜਾਂ ਕੀ ਆਈਡੀਓਲੋਜੀ ਸੀ ਤੁਹਾਡੀ ਉਸ?
ਨਹੀਂ, ਜਿਹੜੀ ਬੀਜੇਪੀ ਸਰਕਾਰ ਹੈ ਉਹ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਉਹਨਾਂ ਦੇ ਮੰਤਰੀ ਕਈ ਇਹ ਐਲਾਨ ਕਰ ਚੁੱਕੇ ਹੈ। ਤਾਂ ਮੇਰਾ ਇਹ ਮਤਲਬ ਸੀ ਕਿ ਇਹ ਜਿਹੜਾ ਸੰਵਿਧਾਨ ਹੈ ਸਾਨੂੰ ਡਾਕਟਰ BR Ambedkar ਨੇ ਦਿੱਤਾ, ਇਹਨੇ ਸਾਨੂੰ ਡੈਮੋਕ੍ਰੈਟਿਕ ਸਿਸਟਮ ਦਿੱਤਾ ਹੈ, ਇਹਨੇ ਲੋਕਤੰਤਰ ਸਿਸਟਮ ਦਿੱਤਾ ਹੈ। ਇਹ ਜੇ ਬਦਲ ਗਿਆ ਤਾਂ ਸਾਡਾ ਸਿਸਟਮ ਹੀ ਬਦਲ ਜਾਏਗਾ, ਇੱਥੇ ਤਾਨਾਸ਼ਾਹੀ ਰਾਜ ਆ ਜਾਏਗਾ, ਇੱਥੇ ਰਿਜ਼ਰਵੇਸ਼ਨ ਖਤਮ ਹੋ ਜਾਏਗੀ, ਇੱਥੇ ਅੰਬੇਦਕਰ ਸਾਹਿਬ ਦਾ ਇਹ ਜਿਹੜਾ ਨਾਮ ਹੈ ਉਹ ਮਿਟਾਉਣਾ ਚਾਹੁੰਦੇ ਹੈ। ਇਸ ਕਰਕੇ ਮੈਂ ਸੰਵਿਧਾਨ ਨੂੰ ਨਾਲ ਲੈ ਕੇ ਗਿਆ ਸੀ ਕਿ ਅਸੀਂ ਅੰਬੇਦਕਰ ਸਾਹਿਬ ਦੀ ਸੋਚ ਹੈ ਜਿਹੜੀ, ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ, ਜੋ ਕਾਂਗਰਸ ਨੇ ਸਾਨੂੰ ਲੋਕਤੰਤਰ ਸਿਸਟਮ ਦਿੱਤਾ, ਅਸੀਂ ਇਸ ਦੇ ਵਿੱਚ ਵਿਸ਼ਵਾਸ ਕਰਦੇ, ਅਸੀਂ ਤਾਨਾਸ਼ਾਹੀ ਪਸੰਦ ਨਹੀਂ ਕਰਦੇ, ਅਸੀਂ ਇਹ ਸੰਵਿਧਾਨ ਬਦਲ ਨਹੀਂ ਦੇਣਾ, ਅਸੀਂ ਅੰਬੇਦਕਰ ਸਾਹਿਬ ਦਾ ਨਾਮ ਨਹੀਂ ਵਿੱਚੋਂ ਜਾਣ ਦੇਣਾ, ਅਸੀਂ ਉਹਨਾਂ ਦੀ ਸੋਚ ਨਹੀਂ ਮਰਨ ਦੇਣੀ। ਇਹ ਸਾਡੀ ਮੇਨ ਏਮ ਸੀਗਾ।
ਅੱਛਾ, ਇੱਕ ਲਾਸਟ ਸਵਾਲ ਹੈ, ਵਿਰੋਧੀਆਂ ਤੇ ਤੁਸੀਂ ਤੰਜ ਕੱਸਦੇ ਹੋ ਵੀ ਉਹ ਚਿੱਟੇ ਦਾ ਵਪਾਰ ਕਰਦੇ ਨੇ, ਲਾਟਰੀ ਸਿਸਟਮ ਹੈ ਇੱਥੇ। ਵਿਰੋਧੀ ਕਹਿੰਦੇ ਨੇ ਵੀ ਚੰਨੀ ਸਾਹਿਬ ਦੇ ਕੋਲੋਂ ਜਿਹੜੇ ਪੈਸੇ ਫੜੇ ਗਏ ਸੀ ਉਹਨਾਂ ਦਾ ਹਿਸਾਬ ਦੇ ਦੇਣ, ਜਾਂ ਤਾਂ ਫਿਰ ਉਹ ਕਹਿੰਦੇ ਨੇ ਜੇ ਸਬੂਤ ਨੇ ਤੇ ਚੰਨੀ ਸਾਹਿਬ ਸਾਹਮਣੇ ਲਿਆ ਕੇ ਰੱਖਣ, ਤਾਂ ਫਿਰ ਤੁਸੀਂ ਲਿਆਓਗੇ ਕੋਈ ਸਬੂਤ ਉਹਨਾਂ ਦੇ ਸਾਹਮਣੇ?
ਸਬੂਤ ਤਾਂ ਇਹੀ ਹੈ ਕਿ ਜੀ ਕਿਸੇ ਦੇ ਘਰ ਖੇਪ ਫੜੀ ਗਈ, ਗੁਆਂਢੀਆਂ ਦੇ ਘਰ ਫੜਿਆ ਗਿਆ ਚਿੱਟਾ ਤੇ ਭੱਜ ਗਿਆ ਸ਼ੀਤਲ ਅੰਗੁਰਾਲ। ਇਸ ਤੋਂ ਜ਼ਿਆਦਾ ਹੋਰ ਕਿਆ ਸਬੂਤ ਹੋਏਗਾ? ਉਹ ਜਾ ਕੇ ਹਾਈ ਕੋਰਟ ਦੇ ਵਿੱਚ ਜ਼ਮਾਨਤ ਕਰਾਉਂਦਾ ਫਿਰਦਾ, ਇੱਥੇ ਬੱਚਾ ਬੱਚਾ ਬੋਲ ਰਿਹਾ ਕਿ ਇਹ ਗਲਤ ਕੰਮ ਕਰਦੇ। Thank you very much.
ਇੱਕ ਮਿੰਟ ਸਰ, ਇੱਕ ਛੋਟੀ ਜਿਹੀ ਬਾਈਟ ਕਰਨੀ ਹੈ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਕਾਂਗਰਸ ਤੋਂ ਉਮੀਦਵਾਰ ਸਾਬਕਾ ਮੁੱਖ ਮੰਤਰੀ Charanjit Singh Channi, ਜਿਨ੍ਹਾਂ ਦੇ ਨਾਲ ਚੋਣਾਂ ਦੇ ਬਾਬਤ ਗੱਲਬਾਤ ਕੀਤੀ ਗਈ ਹੈ। ਹੁਣ ਵੇਖਣਾ ਇਹ ਹੋਏਗਾ ਕਿ ਜਲੰਧਰ ਦੇ ਲੋਕ ਕਿਸ ਨੂੰ ਐਮਪੀ ਦੇ ਵਜੋਂ ਨਵਾਜ਼ਦੇ ਨੇ। ਫਿਲਹਾਲ ਕੈਮਰਾ ਪਰਸਨ ਨਰੇਸ਼ ਦੇ ਨਾਲ ਮਨਪ੍ਰੀਤ ਕੌਰ, the 7 News India, Jalandhar.